ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੇ ਬਹੁਤਾ ਹਾਊ ਹੱਲਾ ਨਹੀਂ ਕੀਤਾ, ਚੁੱਪ ਚਪੀਤੇ ਆਪਣੇ ਘਰੇ ਫੋਨ ਕੀਤਾ। ਤੇ ਜਦੋਂ ਪਿਓ ਨੇ ਪੁਲਿਸ ਦੀ ਮਦਦ ਲੈਣ ਵਾਸਤੇ ਥਾਣੇ ਗਏ, ASI ਕਹਿੰਦਾ ਵੀ ਹੁਣ ਤੇ ਨਿਕਾਹ ਹੈ, ਤੇ ਅਗਰ ਜਦ ਤੱਕ ਮੁੰਡਾ ਤਿੰਨ ਤਿੰਨ ਵਾਰੀ ਤਲਾਕ ਨਹੀਂ ਦੇਗਾ ਤੇ ਛੁੱਟ ਨਹੀਂ ਸਕਦੀਆਂ, ਕਾਨੂੰਨ ਜਿਹੜਾ ਸ਼ਰੀਆ ਕਾਨੂੰਨ ਦੇ ਮੁਤਾਬਿਕ। ਜਦੋਂ ਮੈਂ ਉੱਥੇ ਪਹੁੰਚਿਆ ਤੇ ਸਕੀਮ ਇਹ ਬਣਦੀ ਪਈ ਸੀ, ਗੁਰੂ ਘਰ ਦੇ ਵਿੱਚ ਆਪਾਂ ਵੱਡਾ ਇਕੱਠ ਕਰਕੇ ਤੇ ਆਪਾਂ ਜਿਹੜਾ ਇਹ ਰੌਲਾ ਪਾਈਏ। ਤੇ ਮੈਨੂੰ ਸੀ ਵੀ ਬੱਚੀਆਂ ਦਾ ਮਾਮਲਾ, ਧੀਆਂ ਦਾ, ਵੀ ਇੱਕ ਦਫਾ ਆਪਾਂ ਨਾ ਇਕੱਠ ਕਰੀਏ, ਆਪਾਂ ਥਾਣੇ ਜਾ ਕੇ ਦੇਖ ਲਈਏ, ਹੋ ਸਕਦਾ SI ਮੰਨ ਜੇ। ਅਸੀਂ ਤਿੰਨੋਂ ਜਣੇ, ਪਿਓ ਤੇ ਦੋਨੋਂ ਭਰਾ ਲੈ ਕੇ ਅਸੀਂ ਥਾਣੇ ਪਹੁੰਚ ਗਏ। ਥਾਣੇ ਜਾ ਕੇ ਜਦੋਂ ਗੱਲ ਕੀਤੀ ਤੇ ਉਹ ਥੋੜ੍ਹਾ ਜਿਹਾ ਅੜਬ ਸੀ ASI, ਮੈਨੂੰ ਵੀ ਉਹਨੇ ਇਹੋ ਬਕਵਾਸ ਕੀਤੀ ਕਿ ਬੱਚੀਆਂ ਜਿਹੜੀਆਂ ਨੇ ਹੁਣ ਤੇ ਨਿਕਾਹ ਹੋ ਗਿਆ ਤਿੰਨ ਦਫਾ, ਜਦ ਤੱਕ ਕਹੇਗਾ ਨਹੀਂ ਜਾਨ ਨਹੀਂ ਛੁੱਟੇਗੀ। ਤੇ ਮੈਂ ਕਿਹਾ ਵੀ ਗੱਲ ਸੁਣ, ਨਾਲੇ ਕੱਢੀ ਮੈਂ ਗਾਲ, ਵੀ ਤੂੰ ਬਾਰਡਰ ਦੇ ਉਰਲੇ ਪਾਸੇ ਕਿ ਪਰਲੇ ਪਾਸੇ ਆ? ਮੈਂ ਕਿਹਾ ਮੈਂ ਇਕੱਲਾ ਨਹੀਂ ਆਇਆ, ਪਿੱਛੇ ਸਾਡੇ 600-700 ਨਿਹੰਗ ਸਿੰਘ ਸਟੈਂਡ ਬਾਏ ਤੇ ਆ, ਠੀਕ ਹੈ ਨਾ, ਤੇ ਉਹ ਜਿੱਥੇ ਤੱਕ ਰੋਕ ਸਕਦਾ ਰੋਕ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਪਿਆਰਿਓ? ਅੱਜ ਨਾ ਕਹਾਣੀ ਸਾਂਝੀ ਕਰਨੀ ਹੈ। ਇੱਕ ਸਾਨੂੰ ਫੋਨ ਆਇਆ, ਅਸੀਂ ਕਿਤੇ ਪਹੁੰਚੇ ਤੇ ਪਤਾ ਲੱਗਾ ਕਿ ਉੱਥੇ ਜਾ ਕੇ ਕਿ ਕੇਸ ਕੀ ਹੈ। ਦੋ ਨਾ ਭੈਣਾਂ ਨੇ ਤੇ ਉਹ ਕਿਤੇ 7-8 ਮਹੀਨੇ ਪਹਿਲਾਂ ਕਿਤੇ ਮਾਲ 'ਚ ਗਈਆਂ ਨੇ ਤੇ ਕੁਛ ਲਾਟਰੀ ਦਾ ਸਿਸਟਮ ਸੀ, ਨੰਬਰ ਉੱਥੇ ਉਹਨਾਂ ਨੇ ਆਪਣਾ ਰਿਜ਼ਲਟ ਵਾਸਤੇ ਪਾਇਆ। ਮਹੀਨੇ ਕੁ ਬਾਅਦ ਮੈਸੇਜ ਆਣੇ ਸ਼ੁਰੂ ਹੋ ਗਏ, ਫਿਰ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ, ਇਨਾਮ ਲੈਣ ਚਲੀ ਗਈਆਂ, ਦੋ ਮੁੰਡੇ ਮਿਲ ਪਏ, ਪਿਆਰ ਹੋ ਗਿਆ, ਜਿਵੇਂ ਨਾਰਮਲ ਹੁੰਦਾ ਹੀ ਆ। ਗੱਲ ਇਹ ਹੋਈ ਕਿ ਅਸੀਂ ਭੱਜ ਕੇ ਵਿਆਹ ਕਰਾ ਲਈਏ। ਉਹ ਕੁੜੀਆਂ ਨੇ ਕਿਹਾ ਵੀ ਨਹੀਂ, ਪਹਿਲਾਂ ਮੈਰਿਜ ਰਜਿਸਟਰ ਹੋਏਗੀ, ਫਿਰ ਆਪਾਂ ਅਗਰ ਘਰ ਗੱਲ ਕਰਾਂਗੇ, ਜੇ ਨਹੀਂ ਮੰਨਣਗੇ ਫਿਰ ਆਪਾਂ ਭੱਜ ਲਾਂਗੇ। ਤੇ ਉਹਨਾਂ ਨੇ ਕਿਹਾ ਕੋਈ ਜ਼ਾਤ ਬਰਾਦਰੀ ਦਾ ਕੁਛ ਰੌਲਾ ਰੱਪਾ ਕਰਕੇ ਮੁੰਡੇ ਨੇ ਕਿਤੇ ਵੀ ਕਰ ਕੁੜੀਆਂ ਕਨਵਿੰਸ ਕਰ ਲਈਆਂ ਵੀ ਆਪਾਂ ਭੱਜ ਕੇ ਕਦੀ ਕਰ ਲਈਏ। ਕੁੜੀਆਂ ਘਰੋਂ ਭਜਾ ਲਈਆਂ, 2 ਹਫ਼ਤੇ ਕੁੜੀਆਂ ਘਰੋਂ ਬਾਹਰ ਰਹੀਆਂ। ਜਦੋਂ ਰਜਿਸਟ੍ਰੇਸ਼ਨ ਦੀ ਗੱਲ ਚੱਲੀ, ਮੈਰਿਜ ਰਜਿਸਟ੍ਰੇਸ਼ਨ ਦੀ, ਤੇ ਉਹ ਤਿੜ ਫਿੜ ਤਿੜ ਫਿੜ ਸ਼ੁਰੂ ਹੋ ਗਈ ਤੇ ਉਹਨਾਂ ਚੋਂ ਇੱਕ ਨੂੰ ਸ਼ੱਕ ਪਿਆ ਤੇ ਉਹਨੇ ਫਿਰ ਗੱਲ ਖੋਲ੍ਹੀ। ਜਦੋਂ ਗੱਲ ਖੋਲ੍ਹੀ ਤੇ ਕਹਾਣੀ ਇਹ ਨਿਕਲੀ, ਜਿਹੜੇ ਮੁੰਡੇ ਸੀਗੇ ਉਹ ਦੋਨੋਂ ਹੀ ਗਰੂਮਿੰਗ ਗੈਂਗ ਵਾਲੇ ਸੀਗੇ। ਤੇ ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੇ ਬਹੁਤਾ ਹਾਊ ਹੱਲਾ ਨਹੀਂ ਕੀਤਾ, ਚੁੱਪ ਚਪੀਤੇ ਆਪਣੇ ਘਰੇ ਫੋਨ ਕੀਤਾ। ਤੇ ਜਦੋਂ ਪਿਓ ਨੇ ਪੁਲਿਸ ਦੀ ਮਦਦ ਲੈਣ ਵਾਸਤੇ ਥਾਣੇ ਗਏ, ASI ਕਹਿੰਦਾ ਵੀ ਹੁਣ ਤੇ ਨਿਕਾਹ ਹੈ, ਤੇ ਅਗਰ ਜਦ ਤੱਕ ਮੁੰਡਾ ਤਿੰਨ ਤਿੰਨ ਵਾਰੀ ਤਲਾਕ ਨਹੀਂ ਦੇਗਾ ਤੇ ਛੁੱਟ ਨਹੀਂ ਸਕਦੀਆਂ, ਕਾਨੂੰਨ ਜਿਹੜਾ ਸ਼ਰੀਆ ਕਾਨੂੰਨ ਦੇ ਮੁਤਾਬਿਕ। ਜਦੋਂ ਮੈਂ ਉੱਥੇ ਪਹੁੰਚਿਆ ਤੇ ਸਕੀਮ ਇਹ ਬਣਦੀ ਪਈ ਸੀ, ਗੁਰੂ ਘਰ ਦੇ ਵਿੱਚ ਆਪਾਂ ਵੱਡਾ ਇਕੱਠ ਕਰਕੇ ਤੇ ਆਪਾਂ ਜਿਹੜਾ ਇਹ ਰੌਲਾ ਪਾਈਏ। ਤੇ ਮੈਨੂੰ ਸੀ ਵੀ ਬੱਚੀਆਂ ਦਾ ਮਾਮਲਾ, ਧੀਆਂ ਦਾ, ਵੀ ਇੱਕ ਦਫਾ ਆਪਾਂ ਨਾ ਇਕੱਠ ਕਰੀਏ, ਆਪਾਂ ਥਾਣੇ ਜਾ ਕੇ ਦੇਖ ਲਈਏ, ਹੋ ਸਕਦਾ SI ਮੰਨ ਜੇ। ਅਸੀਂ ਤਿੰਨੋਂ ਜਣੇ, ਪਿਓ ਤੇ ਦੋਨੋਂ ਭਰਾ ਲੈ ਕੇ ਅਸੀਂ ਥਾਣੇ ਪਹੁੰਚ ਗਏ। ਥਾਣੇ ਜਾ ਕੇ ਜਦੋਂ ਗੱਲ ਕੀਤੀ ਤੇ ਉਹ ਥੋੜ੍ਹਾ ਜਿਹਾ ਅੜਬ ਸੀ ASI, ਮੈਨੂੰ ਵੀ ਉਹਨੇ ਇਹੋ ਬਕਵਾਸ ਕੀਤੀ ਕਿ ਬੱਚੀਆਂ ਜਿਹੜੀਆਂ ਨੇ ਹੁਣ ਤੇ ਨਿਕਾਹ ਹੋ ਗਿਆ ਤਿੰਨ ਦਫਾ, ਜਦ ਤੱਕ ਕਹੇਗਾ ਨਹੀਂ ਜਾਨ ਨਹੀਂ ਛੁੱਟੇਗੀ। ਤੇ ਮੈਂ ਕਿਹਾ ਵੀ ਗੱਲ ਸੁਣ, ਨਾਲੇ ਕੱਢੀ ਮੈਂ ਗਾਲ ਵੀ ਤੂੰ ਬਾਰਡਰ ਦੇ ਉਰਲੇ ਪਾਸੇ ਕਿ ਪਰਲੇ ਪਾਸੇ ਆ? ਮੈਂ ਕਿਹਾ ਮੈਂ ਇਕੱਲਾ ਨਹੀਂ ਆਇਆ, ਪਿੱਛੇ ਸਾਡੇ 600-700 ਨਿਹੰਗ ਸਿੰਘ ਸਟੈਂਡ ਬਾਏ ਤੇ ਆ, ਠੀਕ ਹੈ ਨਾ? ਤੇ ਉਹ ਜਿੱਥੇ ਤੱਕ ਰੋਕ ਸਕਦਾ ਰੋਕ ਲਾ। ਚਲੋ ਮਾਰੀ ਤੇ ਫੌੜ ਹੀ ਸੀ ਆਪਾਂ। ਤੇ 10 ਮਿੰਟ ਦੇ ਅੰਦਰ ਮੈਨੂੰ ਬੱਚੀਆਂ ਥਾਣੇ ਚਾਹੀਦੀਆਂ ਨੇ, ਇੱਕ ਦਫਾ ਗੱਲ ਕਰ ਲਾਂ, ਫਿਰ ਮੈਂ ਵਾਪਸ ਚੱਲ ਜਾਵਾਂਗਾ। 10 ਮਿੰਟ ਦੇ ਅੰਦਰ ਘੱਟੋ ਘੱਟ 200-250 ਇਹਨਾਂ ਦਾ ਬੰਦਾ ਮੁਸਲਮਾਨਾਂ ਦਾ ਬੱਚੀਆਂ ਲੈ ਕੇ ਆ ਗਿਆ। ਤੇ ਉਹਨਾਂ ਨੇ ਬੱਚਿਆਂ ਨੇ ਸਾਫ਼ ਕਹਿ ਤਾ ਵੀ ਅਸੀਂ ਨਹੀਂ ਜਾਣਾ ਵਾਪਸ, ਸਾਨੂੰ ਨਹੀਂ ਸੀ ਪਤਾ, ਅਸੀਂ ਇਹਨਾਂ ਨੂੰ ਕੁਛ ਹੋਰ ਸਮਝਿਆ ਸੀ, ਕੁਛ ਹੋਰ ਨਿਕਲੇ, ਧੋਖਾ ਹੋਇਆ। ਚਲੋ, ਉਹਨਾਂ ਨੂੰ ਮੈਂ ਬੜਾ ਕੰਪੈਲ ਕੀਤਾ ਵੀ ਤੁਸੀਂ ਇੱਕ ਦਫਾ ਮੂੰਹ ਮਾ ਬੰਨ੍ਹ ਕੇ ਕੋਈ ਬਿਆਨ ਦੇ ਦਿਓ, ਤਾਂ ਕਿ ਇਹ ਪੰਜਵਾਂ ਕੇ ਆਪਣੇ, ਇਹ ਤਿੰਨ ਪਹਿਲਾਂ ਦੋ ਪਾਏ, ਪੰਜਵਾਂ ਕੇਸ ਨੇ ਆਪਣੇ ਵੀ ਜਿਹਦੇ ਵਿੱਚ ਆਪਾਂ ਘੱਟੋ ਘੱਟ ਬੱਚੀਆਂ ਲੈ ਕੇ ਆਏ ਹਾਂ। ਤੇ ਜਦੋਂ ਉਹਨੂੰ ਕਹੀ ਦਾ ਉਹ ਡਰਦੀਆਂ ਨੇ, ਕਿਉਂਕਿ ਉਹਨਾਂ ਦੀ ਗੱਲ ਵੀ ਸਹੀ ਹੈ ਵੀ ਏਰੀਆ ਇਹਨਾਂ ਦਾ ਹੈ। ਤੇ ਜਦੋਂ ਉਹਨਾਂ ਪਿਓ ਨੇ ਕਿਹਾ ਵੀ ਸਾਨੂੰ ਸ਼ਾਇਦ ਸ਼ਹਿਰ ਛੱਡਣਾ ਪੈ ਜਾਏ, ਕਿਉਂਕਿ ਇਹ ਪਿੱਛਾ ਨਹੀਂ ਛੱਡਦੇ ਕਦੇ ਵੀ। ਉੱਥੇ ਇੱਕ ਅੱਧਾ ਕੇਸ ਪਹਿਲਾਂ ਇੱਦਾਂ ਦਾ ਹੋ ਚੁੱਕਾ ਹੋਇਆ। ਚਲੋ, ਉਹਨਾਂ ਨੂੰ ਮੈਂ ਕਹਿ ਕੇ ਆਇਆ ਉੱਥੇ ਵੀ ਠੀਕ ਆ, ਤੁਸੀਂ ਜਿੰਨੇ ਵੀ ਹੈਗੇ ਹੋ, ਜੇ ਬੱਚੀ ਨੂੰ ਮੈਸੇਜ ਕੀਤਾ, ਫੋਲੋ ਕੀਤਾ ਜਾਂ ਮੈਨੂੰ ਕੋਈ ਖਬਰ ਆ ਗਈ ਤੇ ਮੈਂ ਨਿੱਕਾ ਨਿੱਕਾ ਟੋਟਾ ਕਰਕੇ ਵੱਢਾਂਗਾ ਇੱਥੇ। ਥਾਣੇਦਾਰ ਨੂੰ ਕਿਹਾ ਮੈਂ ਥਾਣੇ 'ਚ ਗੱਲ ਕਰ ਰਿਹਾ ਤੇ ਲਿਖ ਕੇ ਰੱਖ ਲੈ, ਮੈਂ ਕਹਿ ਕੇ ਚੱਲਾਂ ਨਾ। ਤੇ ਜਦੋਂ ਸਿੰਘ ਨਾਲ ਦੇ ਨੂੰ ਕਿਹਾ ਮੈਂ ਕੈਮਰਾ ਕੱਢ ਵੀਡੀਓ ਬਣਾਈਏ, ਤੇ ਉਹ ਥਾਣੇਦਾਰ ਥੋੜ੍ਹਾ ਜਰਕ ਗਿਆ ਵੀਡੀਓ ਦਾ ਨਾਂ ਸੁਣ ਕੇ। ਉਹਨਾਂ ਨੂੰ ਅਸੀਂ ਇਕੱਠੇ ਹੋਵਾਂਗੇ, ਪ੍ਰੈਸ਼ਰਾਈਜ਼ ਕਰਾਂਗੇ। ਤੇ ਉਹ ਗਲਤੀ ਮੈਂ ਵੀ ਮਹਿਸੂਸ ਕੀਤੀ ਹੈ ਵੀ ਬਿਨਾਂ ਸੋਚੇ ਸਮਝੇ ਦੂਸਰੇ ਕਿਸੇ ਖੇਤਰ 'ਚ ਜਾ ਕੇ, ਦੂਸਰੇ ਥਾਣੇ 'ਚ ਜਾ ਕੇ, ਤੇ ਮੈਨੂੰ ਇਕੱਲੇ ਨੂੰ ਇਹ ਕਾਰਵਾਈ ਨਹੀਂ ਸੀ ਕਰਨੀ ਚਾਹੀਦੀ। ਚਲੋ, ਪਰ ਕਲਗੀਧਰ ਨੇ ਕਿਰਪਾ ਕੀਤੀ ਵੀ ਉਹ ਦਬਕਾ ਚੱਲ ਗਿਆ ਆਪਣਾ, ਤੇ ਉਹ ਇੰਨੇ ਉਹਨਾਂ ਦੀ ਹਵਾ ਤੱਕ ਨਹੀਂ ਬਾਹਰ ਆਈ ਕਿਸੇ ਦੀ, ਕਿਸੇ ਨੇ ਓਬਜੈਕਟ ਨਹੀਂ ਕੀਤਾ, ਆਪਾਂ ਬੱਚੀਆਂ ਲਈਆਂ, ਘਰੇ ਆ ਗਏ। ਪਰ ਜਿਹੜੀ ਵੀਡੀਓ ਮੇਰਾ ਪਾਉਣ ਦਾ ਮਕਸਦ ਇਹ ਹੈ ਵੀ ਚਲੋ ਉਸ ਏਰੀਏ 'ਚ ਕਈਆਂ ਨੂੰ ਇਸ ਗੱਲ ਦਾ ਪਤਾ ਹੈ, ਖਬਰ ਆ ਜਾਏਗੀ, ਇੱਕ ਨੈਸ਼ਨਲ ਖਬਰ ਬਣ ਜਾਏਗੀ ਇਹ। ਪਰ ਦਿੱਕਤ ਇਹ ਨਾ ਜਿਹੜੀ ਮੈਨੂੰ ਉੱਥੇ ਬਹਿ ਕੇ ਸਮਝ ਆਈ ਹੈ ਵੀ ਇਹ ਲੋਕ ਕਿਉਂ ਨਹੀਂ ਕਿਸੇ ਨਾਲ ਗੱਲ ਕਰਦੇ, ਕਿਉਂਕਿ ਸਾਡਾ ਕੰਮ ਕੀ ਕਿ ਅਸੀਂ ਕੈਮਰਾ ਮੂੰਹ 'ਚ ਤੁੰਨ ਕੇ ਨਾ ਤੇ ਉਹ ਬੱਚੀਆਂ ਦੇ ਫਿਊਚਰ ਦੇ ਬਾਰੇ ਸੋਚੇ ਬਗੈਰ ਆਪਾਂ ਸਿਰਫ ਵਿਊ ਲਾਈਕ ਲੈਣ ਦੇ ਮਾਰੇ ਆਪਾਂ ਸਾਰਾ ਰੌਲਾ ਪਾ ਦਿੰਦੇ ਹਾਂ। ਪੱਤਰਕਾਰ ਘਰਾਂ 'ਚ ਵੜ ਜਾਂਦੇ ਨੇ, ਤੁਹਾਨੂੰ ਪਤਾ ਇਹਨਾਂ ਦੀ ਹਾਲਤ ਪੱਤਰਕਾਰਾਂ ਦੀ, ਇਹਨਾਂ ਨੂੰ ਕੋਈ ਰਿਸਪੌਂਸਿਬਿਲਟੀ ਨਹੀਂ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਏਗਾ ਬੱਚੀਆਂ ਦੇ ਨਾਲ। ਦਿੱਲੀ ਵੀ ਇੱਦਾਂ ਹੋਇਆ ਸੀ, ਉਹਨਾਂ ਰੌਲਾ ਪਾਤਾ ਸੀ ਤੇ ਉਹ ਮੁਸਲਮਾਨ ਲੱਗ ਗਏ ਪਤਾ ਬੱਚੀ ਇੱਥੇ, ਤੇ ਉਹ ਧਮਕਾ ਕੇ ਵਾਪਸ ਲੈ ਗਏ ਸੀ। ਹੁਣ ਹੋ ਸਕਦਾ ਕਿ ਜਿਵੇਂ ਇੰਗਲੈਂਡ ਦੇ ਵਿੱਚ ਚਲੋ ਇਹਨਾਂ ਨੂੰ ਆਪਣੇ ਘਰ ਛੱਡਣੇ ਪੈਂਦੇ, ਏਰੀਆ ਛੱਡਣੇ ਪੈਂਦੇ, ਹੋ ਸਕਦਾ ਉਹਨਾਂ ਨੂੰ ਉੱਥੋਂ ਆਪਣਾ ਏਰੀਆ ਛੱਡ ਕੇ ਜਾਣਾ ਪਵੇ। ਨਾਮ ਏਰੀਆ ਮੈਂ ਤਾਂ ਨਹੀਂ ਦੱਸ ਰਿਹਾ ਕਿਉਂਕਿ ਚਲੋ ਇਹ ਜ਼ੁਬਾਨ ਕਰ ਬੈਠਾ ਸੀ ਉੱਥੇ ਵੀ ਨਹੀਂ ਦੱਸਾਂਗਾ ਕਿਸੇ ਨੂੰ ਮੈਂ, ਤੁਸੀਂ ਆ ਜਾਓ। ਇਹ ਤੋਂ ਪਹਿਲਾਂ ਵੀ ਜਿਹੜੇ ਤਿੰਨ ਕੇਸ ਹੋਏ ਨੇ, ਉਹ ਇਸੇ ਤਰ੍ਹਾਂ ਹੋਏ ਨੇ।
ਪਰ ਦਿੱਕਤ ਇਹ ਵੀ ਜੇ ਇਸ ਤਰ੍ਹਾਂ ਕੱਲਾ ਕੱਲਾ ਕੇਸ ਸੋਲਵ ਕਰਨ ਬਹਿ ਗਏ ਤੇ ਕਿੱਥੇ ਜਾਵਾਂਗੇ ਅਸੀਂ? ਸਿੰਘ ਵੱਲੋਂ ਗੱਲ ਹੋਈ, ਸਿੰਘ ਵੀ ਕਹਿੰਦਾ ਵੀ ਇਹ ਬਾਬਾ ਜੀ ਮੇਰੇ ਨਾਲ ਇਹੋ ਇਸ਼ੂ ਵੀ ਫੋਨ ਤੇ ਆਉਂਦੇ ਨੇ ਪਰ ਕੋਈ ਸਾਹਮਣੇ ਨਹੀਂ ਆ ਰਿਹਾ। ਹੁਣ ਇੱਕ ਹੈਲਪਲਾਈਨ ਸ਼ੁਰੂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਕੋਈ ਤੇ ਸਾਹਮਣੇ ਆਵੇ ਜਿਹੜਾ ਆ ਕੇ ਆਪਣੀ ਕਹਾਣੀ ਸੁਣਾਵੇ। ਇਸ ਤਰ੍ਹਾਂ ਇਕੱਲੇ ਇਕੱਲੇ ਦੇ ਪਿੱਛੇ ਤੇ ਅਸੀਂ ਹਰ ਥਾਂ ਤੇ ਓਮਨੀ ਪ੍ਰੈਜ਼ੈਂਟ ਹੋ ਨਹੀਂ ਸਕਦੇ, ਇੱਕ ਲਿਮਿਟੇਸ਼ਨ ਹੁੰਦੀ ਜ਼ਿੰਦਗੀ ਦੀ। ਇਹ ਗੱਲ ਕਰਨੀ ਨਹੀਂ ਸੀ, ਪਰ ਇੱਕ ਬੋਝ ਜਿਹਾ ਸੀ ਮਨ ਤੇ, ਜੋ ਦੇਖਿਆ ਤੇ ਜੋ ਮੈਂ ਹਾਲਾਤ ਵੇਖ ਕੇ ਆਇਆ ਵੀ 10 ਮਿੰਟ 200-250 ਬੰਦਾ ਇਕੱਠਾ ਹੋ ਗਿਆ। ਅਸੀਂ ਕਰ ਸਕਦੇ ਹਾਂ ਬਿਨਾਂ ਕੈਮਰੇ ਦੇ? ਉਹ ਜਿਹੜਾ ਜੋ ਵੀ ਕੁਝ ਕਰਦੇ ਪਏ ਨੇ, ਉਹ ਬਿਨਾਂ ਹਾਈਲਾਈਟ ਕੀਤੇ ਕੰਮ ਕਰਦੇ ਪਏ ਨੇ। ਅਸੀਂ ਹਰ ਚੀਜ਼ ਹਾਈਲਾਈਟ ਕਰ ਦਿੰਦੇ ਹਾਂ। ਉਹ ਸਿੰਘ ਕਹਿੰਦਾ ਸੀ, ਬਾਬਾ ਜੀ ਫਿਰ ਕਈਆਂ ਨੇ ਸਬੂਤ ਮੰਗਣੇ ਤੇ ਸਬੂਤ ਦੇਣ ਨੂੰ ਅਸੀਂ ਠੇਕਾ ਨਹੀਂ ਚੱਕਿਆ ਸਬੂਤਾਂ ਦਾ। ਮੰਨੋ ਮੰਨੋ, ਨਾ ਮੰਨੋ ਨਾ ਮੰਨੋ। ਮੈਂ ਕਿਹਾ ਆਪਣੇ ਸਬੂਤ ਦੇ ਚੱਕਰ 'ਚ ਅਸੀਂ ਕਿਸੇ ਦੀ ਜ਼ਿੰਦਗੀ ਇੱਜ਼ਤ ਦਾਅ ਤੇ ਨਹੀਂ ਲਾ ਸਕਦੇ ਆਪਾਂ, ਤੇ ਫੋਕੀ ਸ਼ੋਹਰਤ ਦੇ ਮਾਰੇ ਨਿੱਕੇ ਨਿੱਕੇ ਕੰਮ ਕਰਕੇ ਰੌਲਾ ਨਹੀਂ ਪਾ ਸਕਦੇ। ਪਰ ਇਹ ਬੜਾ ਵੱਡਾ ਖਤਰਾ ਹੈ ਜੋ ਹੋਇਆ। ਉਹ ਥਾਣੇਦਾਰ ਵੀ ਉਹਨਾਂ ਦੇ ਮੁੰਡਿਆਂ ਦੇ ਹੱਕ 'ਚ ਸੀਗਾ। ਇਹ ਤਾਂ ਚਲੋ ਕਿਸਮਤ ਚੰਗੀ, ਕਲਗੀਧਰ ਪਿਤਾ ਨੇ, ਸ਼ਹੀਦੀ ਸਿੰਘ ਨੇ ਪਹਿਰਾ ਕਰਤਾ ਕਿ ਦਬਕਾ ਚੱਲ ਗਿਆ ਆਪਣਾ ਤੇ ਆਪਾਂ ਇਕੱਲੇ ਹੀ ਜਿਹੜੇ ਦੋ ਸਿੰਘ ਨਾਲ ਲੈ ਕੇ ਆਪਾਂ ਸਾਰੀ ਕਾਰਵਾਈ ਪਾ ਆਏ ਹਾਂ। ਸੋ ਤੁਹਾਡੇ ਵੀ ਏਰੀਏ 'ਚ ਕੋਈ ਇੱਦਾਂ ਦੀ ਚੀਜ਼ ਹੁੰਦੀ ਹੈ ਤੇ ਚੁੱਪ ਚੁਪੀਤੇ ਸਾਨੂੰ ਦੱਸ ਸਕਦੇ ਹੋ। ਸ਼ਾਂਤੀ ਨਾਲ ਮਸਲਾ ਹੱਲ ਹੋਏਗਾ, ਕੋਈ ਹੋ ਹੱਲਾ ਨਹੀਂ ਹੋਏਗਾ। ਜਾਗੋ, ਤਗੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।